ਫਰਜ਼ ਕਰੋ ਤੁਸੀਂ ਇੱਕ ਬੱਸ ਦੇ ਵਿੱਚ ਗਏ ਤੇ ਬੱਸ ਨੇ ਚੰਡੀਗੜ੍ਹ ਜਾਣਾ ਹੈ, ਪਰ ਉਸ ਬੱਸ ਦਾ ਡਰਾਈਵਰ ਨਸ਼ੇ ਦੀ ਹਾਲਤ ਦੇ ਵਿੱਚ ਬਿਲਕੁਲ ਟੁੰਨ ਹੈ। ਕੁਝ ਐਸਾ ਹੀ ਹੋ ਚੁੱਕਿਆ ਹੈ, ਕਿਉਂਕਿ ਘਟਨਾ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਗੁਰੂ ਨਗਰੀ ਦੇ ਵਿੱਚ ਇੱਕ ਐਸੀ ਹੀ ਪੰਜਾਬ ਰੋਡਵੇਜ਼ ਦੀ ਬੱਸ ਜਿਸ ਦੇ ਵਿੱਚ 50 ਦੇ ਕਰੀਬ ਸਵਾਰੀਆਂ ਸਵਾਰ ਸੀ ਤੇ ਉਹਨਾਂ ਨੇ ਪਹੁੰਚਣਾ ਸੀ ਚੰਡੀਗੜ੍ਹ। ਅੰਮ੍ਰਿਤਸਰ ਟੂ ਚੰਡੀਗੜ੍ਹ ਦੇ ਰੂਟ ਦੇ ਉੱਤੇ ਬੱਸ ਪੰਜਾਬ ਰੋਡਵੇਜ਼ ਦੀ ਚੱਲ ਰਹੀ ਸੀ। ਕੁਝ ਸਮਾਂ ਬੱਸ ਚੱਲੀ, ਪਰ ਅੰਦਾਜ਼ਾ ਹੋ ਗਿਆ ਕਿ ਕੁਝ ਤਾਂ ਗੜਬੜ ਚੱਲ ਰਹੀ ਹੈ। ਤੇ ਫਿਰ ਜਦ ਡਰਾਈਵਰ ਕੋਲ ਜਾ ਕੇ ਦੇਖਿਆ ਤਾਂ ਜਨਾਬ ਨਸ਼ੇ ਦੀ ਹਾਲਤ ਦੇ ਵਿੱਚ ਝੂਮ ਰਹੇ ਸੀ। ਸਵਾਰੀਆਂ ਨੇ ਕਿਹਾ ਕਿ ਨਸ਼ੇ ਦੀ ਹਾਲਤ 'ਚ ਬੱਸ ਕਿਉਂ ਚਲਾ ਰਹੇ ਹੋ? ਉਸ ਤੋਂ ਬਾਅਦ ਵੀ ਬੱਸ ਰੋਕਣ ਦੀ ਬਜਾਏ ਸਵਾਰੀਆਂ ਨੂੰ ਗਾਲਾਂ ਕੱਢਣ ਲੱਗ ਗਿਆ। ਇਹ ਜੋ ਬੱਸ ਦਾ ਡਰਾਈਵਰ ਸੀ ਖੁਦ ਨਸ਼ੇ 'ਚ ਧੁੱਤ ਹੈ। ਤੇ ਉਸ ਤੋਂ ਬਾਅਦ ਸਵਾਰੀਆਂ ਨੇ ਜਦ ਵਾਰ-ਵਾਰ ਕਿਹਾ ਕਿ ਇਸ ਤਰ੍ਹਾਂ ਨਾ ਕਰੋ ਤਾਂ ਉਲਟਾ ਸਵਾਰੀਆਂ ਨੂੰ ਹੀ ਅਪਸ਼ਬਦ ਬੋਲੇ ਇਸ ਡਰਾਈਵਰ ਨੇ। ਫਿਰ ਕੀ ਸੀ, ਸਵਾਰੀਆਂ ਨੇ ਉਸ ਤੋਂ ਬੱਸ ਰੁਕਵਾਈ ਤੇ ਉਹਨਾਂ ਸਵਾਰੀਆਂ ਦੇ ਵਿੱਚੋਂ ਹੀ ਇੱਕ ਵਿਅਕਤੀ ਨੇ ਖੁਦ ਬੱਸ ਨੂੰ ਚਲਾਇਆ। ਇਸ ਤੋਂ ਹੁਣ ਮਾੜੀ ਗੱਲ ਕੀ ਹੋ ਸਕਦੀ ਹੈ ਕਿ ਇੱਕ ਤਾਂ ਸਰਕਾਰੀ ਬੱਸ ਪੰਜਾਬ ਰੋਡਵੇਜ਼ ਦੀ, ਦੂਸਰਾ ਉਸੇ ਬੱਸ ਦੇ ਵਿੱਚ ਜੋ ਡਰਾਈਵਰ ਹੈ ਸ਼ਰੇਆਮ ਨਿਯਮਾਂ ਦੀਆਂ ਧੱਜੀਆਂ ਉਡਾ ਰਿਹਾ। ਨਾਲੋਂ ਨਾਲ ਉਸ ਡਰਾਈਵਰ ਦਾ ਬਾਅਦ ਚ ਕੋਈ ਪ੍ਰਬੰਧ ਵੀ ਨਹੀਂ ਹੋਇਆ ਤੇ ਖੁਦ ਸਵਾਰੀਆਂ ਨੂੰ ਬੱਸ ਚਲਾਉਣੀ ਪਈ ਹੈ। ਉਹਨਾਂ ਨੇ ਖੁਦ ਬੱਸ ਚਲਾ ਕੇ ਅੱਗੇ ਤੱਕ ਤੋਰੀ ਹੈ ਤਾਂ ਕਿ ਸੁਰੱਖਿਅਤ ਜਗ੍ਹਾ ਦੇ ਉੱਤੇ ਪਹੁੰਚਿਆ ਜਾ ਸਕੇ। ਤਾਂ ਐਸੇ ਦੇ ਵਿੱਚ ਹੁਣ ਕਾਰਵਾਈ ਕੀ ਕਰੇਗੀ ਇੱਥੇ ਪੁਲਿਸ ਦੇ ਵੱਲੋਂ ਵੀ ਕਾਰਵਾਈ ਦੇ ਲਈ ਤੇ ਸਰਕਾਰ ਦੇ ਵੱਲੋਂ ਵੀ ਇਸ ਤੇ ਕੀ ਐਕਸ਼ਨ ਲਿਆ ਜਾਂਦਾ, ਇਹ ਇੱਕ ਵੱਡਾ ਸਵਾਲ ਹੈ। ਪਰ ਇਸ ਘਟਨਾ ਦੀ ਗੰਭੀਰਤਾ ਨੂੰ ਜੇ ਦੇਖੀਏ ਤਾਂ ਕੋਈ ਵੀ ਵਿਅਕਤੀ ਜੇਕਰ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ, ਇਹ ਇੱਕ ਕਾਨੂੰਨਨ ਜੁਰਮ ਹੈ। ਪਰ ਦੂਸਰੇ ਪਾਸੇ ਜੇਕਰ ਕੋਈ ਨਿਯਮਾਂ ਦੀ ਉਲੰਘਣਾ ਕਰਦਾ ਵੀ ਪਾਇਆ ਜਾਂਦਾ ਤਾਂ ਚਲਾਨ ਪੁਲਿਸ ਤੁਰੰਤ ਕਰਦੀ ਹੈ। ਪਰ ਜੋ ਖੁਦ ਬੱਸਾਂ ਵਾਲੇ ਨੇ, ਜੋ ਸਰਕਾਰ ਦਾ ਆਪਣਾ ਹੀ ਡਿਪਾਰਟਮੈਂਟ ਹੈ, ਸਰਕਾਰ ਦੇ ਹੀ ਅਧੀਨ ਚੱਲ ਰਹੇ ਨੇ, ਉਹਨਾਂ ਦੇ ਉੱਤੇ ਨਕੇਲ ਕੌਣ ਕਸੇਗਾ? ਉਹਨਾਂ ਦੀ ਜਾਂਚ ਕੌਣ ਕਰੇਗਾ ਕਿ ਸੁਰੱਖਿਅਤ ਤਰੀਕੇ ਦੇ ਨਾਲ ਬੱਸ ਚਲਾਈ ਜਾ ਰਹੀ ਹੈ? ਕਿਉਂਕਿ ਇੱਥੇ 50 ਸਵਾਰੀਆਂ ਦੀ ਗੱਲ ਹੈ, 50 ਸਵਾਰੀਆਂ ਜੋ ਇਸ ਬੱਸ ਦੇ ਵਿੱਚ ਮੌਜੂਦ ਸੀ, ਉਹਨਾਂ ਦੀ ਜੇਕਰ ਜਾਨ ਦੇ ਉੱਤੇ ਸੰਕਟ ਬਣਿਆ ਤਾਂ ਇਸ ਦਾ ਜ਼ਿੰਮੇਵਾਰ ਕੌਣ? ਕੀ ਉਹ ਡਰਾਈਵਰ ਜੋ ਕਿ ਸ਼ਰਾਬ ਪੀ ਕੇ ਵਿੱਚ ਚੜ੍ਹਿਆ, ਜਾਂ ਫਿਰ ਉਹ ਲੋਕ ਜਿਨ੍ਹਾਂ ਨੇ ਇਹ ਜਾਂਚ ਨਹੀਂ ਕੀਤੀ ਕਿ ਇਸ ਤਰ੍ਹਾਂ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਹੈ ਤੇ ਬੱਸ ਦੇ ਵਿੱਚ ਚੜ੍ਹਨ ਤੋਂ ਪਹਿਲਾਂ ਡਰਾਈਵਰ ਦੀ ਜਾਂਚ ਕਿਉਂ ਨਹੀਂ ਕੀਤੀ ਗਈ? ਇਹ ਵੀ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਹਾਲਾਂਕਿ ਇਸ ਪੂਰੀ ਘਟਨਾ ਦੀਆਂ ਹੁਣ ਤਸਵੀਰਾਂ ਸਾਹਮਣੇ ਆਈਆਂ ਨੇ ਜੋ ਕਿ ਆਪਣੇ ਆਪ ਦੇ ਵਿੱਚ ਹੈਰਾਨ ਕਰਨ ਵਾਲੀਆਂ ਜ਼ਰੂਰ ਨੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਕੀ ਸਜ਼ਾ ਹੋਣੀ ਚਾਹੀਦੀ ਹੈ ਇਸ ਡਰਾਈਵਰ ਨੂੰ, ਤੇ ਨਾਲੋਂ ਨਾਲ ਇਸ ਡਰਾਈਵਰ ਤੋਂ ਬਿਨਾਂ ਕਿਸ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ ਹੈ, ਡਿਪਾਰਟਮੈਂਟਲ ਅਧਿਕਾਰੀਆਂ ਦੇ ਉੱਤੇ ਜਾਂ ਫਿਰ ਸਰਕਾਰ ਨੂੰ ਇਸ ਬਾਬਤ ਜਵਾਬ ਦੇਣਾ ਚਾਹੀਦਾ ਜਾਂ ਫਿਰ ਐਕਸ਼ਨ ਕੁਝ ਹੋਰ ਹੋਵੇ? ਆਪਣੀ ਰਾਏ ਜ਼ਰੂਰ ਦਿਓ।